ਕਾਂਗਰਸ ਦੇ ਸੰਗਰੂਰ ਤੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਨੂੰ ਮਿਲੇ ਤੇ ਸੋਸ਼ਲ ਮੀਡੀਆ ਤੇ ਤਸਵੀਰਾਂ ਸਾਂਝੀਆਂ ਕੀਤੀਆਂ। ਖਹਿਰਾ ਨੇ ਲਿਖਿਆ ਕਿ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਨੇ ਮਾਂ ਵਾਂਗ ਅਸੀਸਾਂ ਦਿੱਤੀਆਂ ਨੇ। ਇਸ ਮੌਕੇ ਤੇ ਕਾਂਗਰਸ ਦੇ ਕੁਝ ਹੋਰ ਸਥਾਨਕ ਲੀਡਰ ਵੀ ਮੌਜੂਦ ਰਹੇ। ਸੁਖਪਾਲ ਸਿੰਘ ਖਹਿਰਾ ਦੀ ਭਗਵੰਤ ਮਾਨ ਦੇ ਨਾਲ ਖਹਿਬਾਜ਼ੀ ਹੈ, ਇਸ ਲਈ ਖਹਿਰਾ ਚੋਣ ਲੜਨ ਲਈ ਵੀ ਮਾਨ ਦੇ ਜੱਦੀ ਜ਼ਿਲ੍ਹੇ ਸੰਗਰੂਰ ਹੀ ਗਏ। ਇਸੇ ਨਾਲ ਹੀ ਸੰਗਰੂਰ ਦਾ ਮੁਕਾਬਲਾ ਵੀ ਬਹੁਤ ਦਿਲਚਸਪ ਹੋ ਗਿਆ। ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ ਵੀ ਇੱਥੇ ਡਟੇ ਨੇ, ਜੋ ਮੌਜੂਦਾ ਐਮਪੀ ਵੀ ਨੇ ਅਤੇ ਕਾਂਗਰਸ ਵੱਲੋਂ ਆਏ ਨੇ ਸੁਖਪਾਲ ਸਿੰਘ ਖਹਿਰਾ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਬਣਾਇਆ ਇਕਬਾਲ ਸਿੰਘ ਝੂੰਦਾ ਨੂੰ, ਯਾਨੀ ਕਿ ਇਹ Punjab ਦੀ ਹੌਟ ਸੀਟ ਹੈ।